ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਮੁਹਿੰਮ ਇੱਕ ਤੇਜ਼ ਅਭਿਆਨ ਕੀਤਾ ਜਾ ਰਿਹਾ ਵਾ, ਜਿਸ ਦੇ ਖਿਲਾਫ ਜਿਹੜੇ ਨਸ਼ੇ ਦੇ ਵਪਾਰੀ ਆ ਫੜੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਨਕੋਦਰ ਸ਼ਹਿਰ ਦੇ ਵਿੱਚ ਅੱਜ ਡੀਐਸਪੀ ਸੁਖਪਾਲ ਸਿੰਘ ਔਰ ਐਸਐਚਓ ਸੈਣੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਇੱਥੇ ਨਸ਼ਾ ਛੁਡਾਊ ਕੇਂਦਰ ਆ, ਇੱਥੇ ਇੱਕ ਰੇਡ ਕੀਤੀ ਗਈ ਆ। ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਸ਼ੁਰੂ ਕੀਤਾ ਗਿਆ, ਜਿਹੜੀਆਂ ਕਿ ਨਸ਼ੇ ਦੇ ਵਪਾਰੀ ਨੇ ਉਹਨਾਂ ਦੀਆਂ ਜਾਇਦਾਦਾਂ ਵੀ ਕੁਰਕ ਕੀਤੀਆਂ ਜਾ ਰਹੀਆਂ ਨੇ। ਇੱਕ ਬਹੁਤ ਵਧੀਆ ਅਭਿਆਨ ਆ। ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਐਸਐਚਓ ਸਾਹਿਬ ਨਾਲ- ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਏ ਹੋ, ਕਿਸ ਤਰ੍ਹਾਂ?
ਅ, ਅੱਜ ਅਸੀਂ ਜੀ ਇੱਥੇ ਆਏ ਹਾਂ ਤਾਂ ਕਿ ਅ, ਜਿਹੜੇ ਇੱਥੇ ਪੇਸ਼ੈਂਟਸ ਆਏ ਆ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਕਿ ਸਾਨੂੰ ਇਹਨਾਂ ਦੇ ਅ, ਵਿੱਚੋਂ ਸਾਨੂੰ ਪਤਾ ਲੱਗ ਸਕੇ ਕਿ ਨਸ਼ੇ ਕਰਨ ਦਾ ਇਹਨਾਂ ਦਾ ਕੀ ਕਾਰਨ ਹੈ ਔਰ ਇਹ ਕਿੱਥੋਂ ਕਿੱਥੋਂ ਜਿਹੜਾ ਹੈ ਨਸ਼ਾ ਇਹ ਅ, ਮ, ਜਿਹੜਾ ਇਹ ਲੈਂਦੇ ਆ, ਤਾਂ ਜੋ ਕਿ ਅਸੀਂ ਜਿਹੜੀ ਇਹ ਸਪਲਾਈ ਚੇਨ ਜਿਹੜੀ ਹੈ ਤੋੜ ਸਕੀਏ। ਬਟ ਇਹਦੇ ਵਿੱਚ ਅ, ਜਿਹੜੀ ਹੁਣ ਤੱਕ ਸਾਡੀ ਕੋਈ ਪੰਦਰਾਂ ਵੀਹ ਜਿਹੜੇ ਹੈਗੇ ਆ ਅ, ਆਏ ਨੇ ਪੇਸ਼ੈਂਟਸ, ਇਹਨਾਂ ਨਾਲ ਗੱਲ ਹੋਈ ਹੈ ਔਰ ਇਹਨਾਂ ਨੇ ਦੱਸਿਆ ਵੀ ਹੁਣ ਤੱਕ ਕਿਤੇ ਵੀ ਈਜ਼ੀਲੀ ਜਿਹੜਾ ਨਸ਼ਾ ਉਹ ਨੇੜੇ ਤੇੜੇ ਕਿਤੇ ਵੀ ਅਵੇਲੇਬਲ ਨਹੀਂ ਹੈ ਅਸੀਂ- ਔਰ ਇਹ ਜਿਹੜੇ ਇਹਦਾ ਟ੍ਰੀਟਮੈਂਟ ਚੱਲ ਰਿਹਾ, ਇਹਦੇ ਨਾਲ ਵੀ ਕਾਫੀ ਸੈਟੀਸਫਾਈਡ ਹੈ। ਕਹਿੰਦੇ ਵੀ ਪਹਿਲੇ ਅਸੀਂ ਦੋ ਦੋ ਗੋਲੀਆਂ ਖਾਂਦੇ ਸੀ, ਹੁਣ ਅੱਧੀ ਅੱਧੀ ਗੋਲੀ ਤੇ ਆ ਗਏ ਹਾਂ ਤੇ ਹੋਪਫੁਲੀ ਜੋ ਇਹ ਜੋ ਇਹ ਸੋਚ ਰਹੇ ਆ ਵੀ ਸ਼ਾਇਦ ਅਗਲੇ ਇੱਕ ਦੋ ਮਹੀਨੇ ਤੱਕ ਇਹ ਅੱਧੀ ਗੋਲੀ ਵੀ ਇਹਨਾਂ ਦੀ ਛੁੱਟ ਜਾਵੇ।
ਸਰ, ਭਗਵੰਤ ਮਾਨ ਸਰਕਾਰ ਵੱਲੋਂ ਇੱਕ ਨਸ਼ਾ ਦੀ ਮੁਹਿੰਮ ਤੇਜ਼ ਤੀ- ਕੀਤੀ ਗਈ ਹੈ, ਉਸ ਦੇ ਖਿਲਾਫ ਇਹ ਆਪਣੇ ਨਕੋਦਰ ਏਰੀਏ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਰੇਡਾਂ ਹੋਣਗੀਆਂ ਜੀ?
ਬਿਲਕੁਲ ਜੀ ਬਿਲਕੁਲ, ਸਾਡਾ ਇਹ ਲਗਾਤਾਰ ਹੀ ਚੱਲ ਰਿਹਾ ਰਿਹਾ ਆਲਰੇਡੀ ਚੱਲ ਰਿਹਾ ਵਾ। ਇਸ ਸਾਲ ਦੇ ਵਿੱਚ ਅਸੀਂ ਜਿਹੜੇ ਹੁਣ ਤੱਕ ਨੌ ਐਨਡੀਪੀਐਸ ਐਕਟ ਦੇ ਤਹਿਤ ਕੇਸ ਰਜਿਸਟਰ ਕਰਕੇ ਤੇ ਚੌਦਾਂ ਬੰਦੇ ਜਿਹੜੇ ਆ ਆਲਰੇਡੀ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਆ, ਜੋ ਕਿ ਉਹਨਾਂ ਕੋਲ ਵੀ ਆਲਰੇਡੀ ਅਸੀਂ ਕਾਫੀ ਜਿਹੜੀ ਰਿਕਵਰੀ ਕੀਤੀ ਹੈ ਐਨਡੀਪੀਐਸ ਦੀ। ਔਰ ਅ, ਹੁਣ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ, ਅ, ਮਾਨਯੋਗ ਸਾਡੇ ਡੀਜੀਪੀ ਸਰ, ਐਸਐਸਪੀ ਸਰ ਜੋ ਹੈਗੇ ਆ, ਉਹ ਅਸੀਂ ਇਹ ਵਚ- ਵਚਨਬੱਧ ਹੈ ਕਿ ਜਿਹੜਾ ਨਸ਼ਾ ਵਾ ਬਿਲਕੁਲ ਆਪਣੇ ਅ, ਨਕੋਦਰ ਸਬ ਡਿਵੀਜ਼ਨ ਜਿਹੜੀ ਅਸੀਂ ਇਹ ਨਸ਼ਾ ਮੁਕਤ ਕਰਨ ਲਈ ਵਚਨਬੱਧ ਹੈ।
ਸਰ, ਅੱਜ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਏ ਹੋ, ਕੱਲ ਹੋਰ ਜਗ੍ਹਾ ਵੀ ਜਿੱਥੇ ਜਿੱਥੇ ਸ਼ੱਕ ਪੈਂਦੀ ਆ ਜਾਂ ਕੋਈ ਸੂਹ ਮਿਲਦੀ ਆ, ਉੱਥੇ ਵੀ ਇਹ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਸਾਨੂੰ ਜਿਹੜੇ ਵੀ ਸੋਰਸ ਤੋਂ ਸਾਨੂੰ ਇਨਫੋਰਮੇਸ਼ਨ ਕੋਈ ਮਿਲੇਗੀ, ਉਹ ਸਖਤ ਐਕਸ਼ਨ ਜਿਹੜਾ ਵਾ।
ਡਰੱਗ ਪੈਡਲਰਸ ਦੇ ਅਗੇਂਸਟ ਕੀਤਾ ਜਾਵੇਗਾ। ਇਹਦੇ ਵਿੱਚ ਜਿਹੜਾ ਵਾ ਇਹ ਵੀ ਸਾਡੀ ਉਸੇ ਕੜੀ 'ਚ ਹੀ ਅੱਜ ਅਸੀਂ ਇੱਥੇ ਆਏ ਸੀਗੇ। ਅ, ਇੱਕ ਸਾਡਾ ਸੰਪਰਕ ਪ੍ਰੋਗਰਾਮ ਵੀ ਚੱਲ ਰਿਹਾ ਹੈ ਔਰ ਮੈਂ ਬਾਕੀ ਸਾਰਿਆਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਮ- ਜਿਹੜਾ ਬੇਨਤੀ ਕਰਾਂਗਾ ਵੀ ਅ, ਸਾਡੀ ਜਿਹੜੀ ਹੈਗੀ ਹੈ ਫੋਨ ਸਾਡੇ ਚੌਵੀ ਘੰਟੇ ਖੁੱਲ੍ਹੇ ਹੈਗੇ ਆ। ਅ, ਸਾਡੇ ਨੰਬਰ ਅ, ਵੱਖ-ਵੱਖ ਜਗ੍ਹਾ ਤੇ ਡਿਸਪਲੇਡ ਹੈ। ਅ, ਬਿਲਕੁਲ ਬੇਝਿਜਕ ਆਪਣਾ ਜਿਹੜਾ ਕੋਈ ਵੀ ਇਨਫੋਰਮੇਸ਼ਨ ਜਿਹੜੀ ਇੱਦਾਂ ਦੇ ਡਰੱਗ ਪੈਡਲਰ ਸੰਬੰਧੀ ਹੈ, ਸਾਨੂੰ ਉਹ ਦੇ ਸਕਦੇ ਆ ਔਰ ਔਰ ਇਹ ਯਕੀਨ ਦਿਵਾਉਂਦੇ ਹਾਂ ਵੀ ਉਹਨਾਂ ਦਾ ਨਾਂ ਦੂਜਾ ਜਿਹੜਾ ਸਾਰਾ ਗੁਪਤ ਰੱਖਿਆ ਜਾਏਗਾ, ਤਾਂ ਕਿ ਅਸੀਂ ਜਿਹੜੇ ਹੈ ਇਹਨੂੰ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਜਿਹੜੇ ਆ ਵਚਨਬੱਧ ਹਾਂ।
ਸਰ, ਕਈ ਬੰਦਿਆਂ ਨੂੰ ਪਤਾ ਹੁੰਦਾ ਨਸ਼ਾ ਇਸ ਜਗ੍ਹਾ ਤੇ ਵਿਕਦਾ ਆ, ਉਹ ਡਰਦੇ ਸਾਹਮਣੇ ਨਹੀਂ ਆਉਂਦੇ।
ਹਾਂ, ਮੈਂ ਤੁਹਾਨੂੰ ਉਹੀ ਬੇਨਤੀ ਕਰਕੇ ਹਟਿਆ ਹੁਣਾ ਹੀ ਅ, ਵੀ ਜਿਹੜਾ ਵੀ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਦੇਵੇਗਾ, ਉਹਦੀ ਇਨਫੋਰਮੇਸ਼ਨ ਜਿਹੜੀ ਹੈ ਟੌਪ ਸੀਕ੍ਰੇਟ ਰੱਖੀ ਜਾਏਗੀ ਔਰ ਉੱਤੇ ਡਿਸਕ੍ਰੀਟਲੀ ਜਿਹੜਾ ਕੰਮ ਕੀਤਾ ਜਾਏਗਾ। ਅ, ਕਿਸੇ ਨੂੰ ਇਹ ਨਹੀਂ ਪਤਾ ਲੱਗੇਗਾ ਵੀ ਇਨਫੋਰਮੇਸ਼ਨ ਦਾ ਸੋਰਸ ਕੀ ਸੀਗਾ, ਕਿੱਥੋਂ ਆਈ।
ਸਰ, ਨਕੋਦਰ ਏਰੀਆ ਦੇ ਵਿੱਚ ਕਿਹੜੇ ਕਿਹੜੇ ਰ- ਜਗ੍ਹਾ ਰਡਾਰ ਆ, ਯਾਨੀ ਕਿ ਕਿਹੜੇ ਕਿਹੜੇ ਪਿੰਡ ਜਾਂ ਸ਼ਹਿਰ ਆਪਾਂ ਕਹਿ ਸਕਦੇ ਹਾਂ?
ਅ, ਚਲੋ ਅ, ਇਹ ਜਿਹੜਾ ਜਿਹੜੇ ਅ, ਜਿਹੜੇ ਕੁਝ ਬਦਨਾਮ ਪਿੰਡ ਸਾਡੇ ਹੈਗੇ ਆ, ਜਿੱਦਾਂ ਸਦਰ ਦਾ ਇੱਕ ਸ਼ੰਕ- ਸ਼ੰਕਰ ਪਿੰਡ ਹੈ ਜਿਹੜਾ ਕਾਫੀ ਬਦਨਾਮ ਸੀਗਾ, ਬਟ ਹੁਣ ਜਿਹੜਾ ਤੁਸੀਂ ਆਮ ਉੱਥੇ ਜਾ ਕੇ ਦੇਖੋਗੇ ਫੀਡਬੈਕ ਜਿਹੜਾ ਦੇਖੋਗੇ ਵੀ ਉਹ ਜਿਹੜਾ ਵਾ ਉਹ ਕਿਤੇ ਅ, ਇੱਕ ਪਰਸੈਂਟ ਸ਼ਾਇਦ ਆਪਾਂ ਕਹਿ ਸਕਦੇ ਹਾਂ ਜਾਂ ਸੌ ਪਰਸੈਂਟ ਸੀ ਤੇ ਇੱਕ ਪਰਸੈਂਟ ਤੇ ਆ ਗਿਆ ਵਾ। ਤੇ ਅਸੀਂ ਇਹ 'ਚ ਸਾਡਾ ਹੈਗਾ ਵਾ ਵੀ ਅਸੀਂ ਇੱਕ ਪਰਸੈਂਟ ਵੀ ਜਿਹੜਾ ਵਾ ਉਹ ਧੱਬਾ ਧੋ ਦਈਏ, ਉਹਨੂੰ ਬਿਲਕੁਲ ਠੀਕ ਕਰ ਦਈਏ।
ਜੀ ਸਰ, Ekta Lehar ਦੀ ਟੀਮ ਜਦੋਂ ਅਸੀਂ ਇੱਥੇ ਆਏ ਆ ਤਾਂ ਤੁਸੀਂ ਇੱਥੇ ਜਿਹੜੇ ਮਰੀਜ਼ ਆ ਰਹੇ, ਮਰੀਜ਼ ਹੀ ਕਹਿ ਸਕਾਂਗੇ, ਜਿਹੜੇ ਜਿਨ੍ਹਾਂ ਨੇ ਗੋਲੀਆਂ ਵੀ ਘਟਾਤੀਆਂ ਆਪਣੀਆਂ, ਕੀ ਰਿਸਪੌਂਸ ਦਿੱਤਾ ਜੀ ਉਹਨਾਂ ਨੇ?
ਜੀ। ਜੀ ਜੀ ਹਾਂਜੀ, ਅ, ਬੜਾ ਵਧੀਆ ਰਿਸਪਾਂਸ ਸੀਗਾ। ਜਿਹੜੇ ਜਿਹੜੇ ਮਰੀਜ਼ ਸੀਗੇ ਉਹਨਾਂ ਕੋਲੋਂ ਅਸੀਂ ਜਿਹੜਾ ਫੀਡਬੈਕ ਲਿਆ ਵਾ, ਬੜਾ ਬਹੁਤ ਅੱਛਾ ਫੀਡਬੈਕ ਮਿਲਿਆ ਔਰ ਵਿੱਚ ਕਾਫੀ ਜਿਹੜੇ ਹੈਗੇ ਆ ਵਿੱਚ ਸੂਝਵਾਨ ਵੀ ਹੈਗੇ ਆ। ਜਿੱਦਾਂ ਇੱਕ ਸੀਗਾ, ਉਹ ਆਪ ਆਪਣੀ ਫੋਟੋ ਪੁਰਾਣੀ ਦਿਖਾ ਰਿਹਾ ਸੀਗਾ ਵੀ ਦੇਖੋ ਜੀ, ਮੇਰੀ ਸਿਹਤ ਇੱਦਾਂ ਦੀ ਹੁੰਦੀ ਸੀਗੀ ਤੇ ਹੁਣ ਮੈਂ ਕੀ ਹੈਗਾ।
ਜੀ
ਮਤਲਬ ਅ, ਉੱਥੋਂ ਸਾਨੂੰ ਇਹ ਲੱਗਦਾ ਵੀ ਆਪ ਵੀ ਇਹਨਾਂ ਦੇ ਵਿੱਚ ਜਾਗਰੂਕਤਾ ਹੈਗੀ ਹੈ ਤੇ ਜੇਕਰ ਇਹਨਾਂ ਨੂੰ ਪ੍ਰੋਪਰ ਜਿਹੜਾ ਇਹਨਾਂ ਦੀ ਕਾਉਂਸਲਿੰਗ, ਪ੍ਰੋਪਰ ਗਾਈਡਲਾਈਨ ਜਿਹੜੀ ਇਹਨਾਂ ਨੂੰ ਮਿਲੇ ਤੇ ਇਹ ਬਿਲਕੁਲ ਜਿਹੜੇ ਆ ਅ, ਨਸ਼ਾ ਜਿਹੜਾ ਆਪ ਵੀ ਛੱਡ ਸਕਦੇ ਆ ਤੇ ਦੂਜਿਆਂ ਦਾ ਵੀ ਛੁਡਾ ਸਕਦੇ ਆ।
ਸਰ, ਕੀ ਮੈਸੇਜ ਸਾਡੇ ਚੈਨਲ ਰਾਹੀਂ ਦੇਣਾ ਚਾਹੋਗੇ?
ਮੈਂ ਤੁਹਾਡੇ ਚੈਨਲ ਰਾਹੀਂ ਇਹੋ ਹੀ ਮੈਸੇਜ ਦਵਾਂਗਾ ਵੀ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਇੱਕ ਸਾਡਾ ਸੰਪਰਕ ਪ੍ਰੋਗਰਾਮ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ, ਉਹਦੇ ਤਹਿਤ ਇਹ ਜਿਹੜਾ ਹੈਗਾ ਵਾ ਇਹ ਇਹ ਅਸੀਂ ਰਲ ਮਿਲ ਕੇ ਜਿਹੜਾ ਨਾ ਇਸ ਨਸ਼ੇ ਨੂੰ ਜਿਹੜਾ ਜਿਹੜਾ ਨਸ਼ੇ ਦੇ ਕੋਹੜ ਨੂੰ ਇਹ ਜੜ੍ਹੋਂ ਖਤਮ ਕਰਨਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਅਮਨ ਸੈਣੀ ਜੀ ਇੱਕ ਮ, ਨੌਜਵਾਨ ਨੇ ਸਰ, ਬਹੁਤ ਕੰਟਰੋਲ ਕਰਦੇ ਹੋ ਤੁਸੀਂ। ਅੱਜ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਇਹ ਜਿਹੜੇ ਪੇਸ਼ੈਂਟ, ਕੀ ਇਹਨਾਂ ਕੋਲ ਰਿਸਪੌਂਸ ਮਿਲਿਆ ਤੈਨੂੰ?
ਅ, ਅੱਜ ਅਸੀਂ ਸਰ ਦੀ ਅਗਵਾਈ ਵਿੱਚ ਆਏ ਹਾਂ, ਸਾਡੇ ਹਲਕਾ ਡੀਐਸਪੀ ਨਕੋਦਰ ਅ, ਸਰਦਾਰ ਸੁਖਪਾਲ ਜੀ ਦੀ ਅਗਵਾਈ ਵਿੱਚ ਆਏ ਹਾਂ ਤੇ ਉਹਨਾਂ ਦਾ ਸੀਗਾ ਕਿ ਅਸੀਂ ਗਰਾਊਂਡ ਲੈਵਲ ਤੋਂ ਦੇਖੀਏ ਅੱਜ ਕਿ ਵੀ ਜਿੱਥੋਂ ਇਹ ਟ੍ਰੀਟਮੈਂਟ ਚੱਲ ਰਿਹਾ ਇਹਦਾ, ਇੱਕ ਇਹਨਾਂ ਦੇ ਬੈਕਗਰਾਉਂਡ 'ਚ ਜਾਈਏ ਤੇ ਆਏ ਸੀਗੇ ਤੇ ਸਰ ਨੇ ਪਰਸਨਲੀ ਸਾਰਿਆਂ ਨਾਲ ਗੱਲ ਕੀਤੀ, ਸੀਕ੍ਰੇਟਲੀ ਵੀ ਕੀਤੀ ਤੇ ਕਾਫੀ ਲੋਕ ਤਾਂ ਇਹਦੇ ਵਿੱਚ ਇੱਦਾਂ ਦੇ ਵੀ ਨਿਕਲੇ ਜਿਹੜੇ ਛੱਡਣਾ ਚਾਹੁੰਦੇ ਇਸ ਚੀਜ਼ ਨੂੰ ਤੇ ਹੌਲੀ ਹੌਲੀ ਕਰਕੇ ਉਸ ਚੀਜ਼ ਨੂੰ ਘਟਾ ਰਹੇ ਨੇ ਤੇ ਕੁਝ ਉਹਨਾਂ ਨੇ ਫੀਡਬੈਕ ਦਿੱਤੀ ਹੈ ਜਿਹੜੀ ਅਸੀਂ ਪਬਲਿਕ ਨਹੀਂ ਕਰ ਸਕਦੇ ਤੇ ਉਹਦੇ ਉੱਤੇ ਹੁਣ ਅਸੀਂ ਵਰਕਆਊਟ ਕਰਾਂਗੇ ਜੀ।
ਘਟਾ। ਮੈਂ ਸਰ ਨੂੰ ਵੀ ਗੱਲ ਕਰ ਚੁੱਕਿਆ ਕਿ ਨਸ਼ਾ ਜਿੱਥੇ ਜਿੱਥੇ ਵਿਕਦਾ ਆ, ਕੁਛ ਜਾਣਕਾਰ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਇਸ ਬਾਰੇ, ਪਰ ਉਹ ਡਰਦੇ ਦੱਸਦੇ ਨਹੀਂ।
ਨਹੀਂ, ਹੁਣ ਇੰਨੇ ਵੱਡੇ ਰੈਂਕ ਦੇ ਅਧਿਕਾਰੀ ਖੁਦ ਮੈਦਾਨ 'ਚ ਆਏ ਨੇ ਤੇ ਉਹਨਾਂ ਨਾਲ ਪਰਸਨਲੀ ਗੱਲ ਕੀਤੀ ਤੇ ਉਹਨਾਂ ਨੇ ਸੀਕ੍ਰੇਟਲੀ ਕਾਫੀ ਕੁਝ ਸ਼ੇਅਰ ਕੀਤਾ ਹੈ, ਜੋ ਅਸੀਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਪਾਵਾਂਗੇ, ਪਰ ਉਹ ਉਹਦੇ ਉੱਤੇ ਹੁਣ ਵਰਕਆਊਟ ਹੋਏਗਾ।
ਪੰਜਾਬ ਸਰਕਾਰ ਦੇ ਵੱਲੋਂ ਇੱਕ ਬਹੁਤ ਤਕੜਾ ਜਿਹੜਾ ਬਹੁਤ ਵਧੀਆ ਅਭਿਆਨ ਚਲਾਇਆ ਗਿਆ ਨਸ਼ੇ ਦੇ ਖਿਲਾਫ, ਇਸ ਨੂੰ ਕਿਸ ਤਰ੍ਹਾਂ ਆਪਾਂ ਨਕੋਦਰ ਪ੍ਰਸ਼ਾਸਨ ਦੇਖਦੇ ਹਾਂ?
ਨਕੋਦਰ ਪ੍ਰਸ਼ਾਸਨ ਬਿਲਕੁਲ ਰੈਡੀ ਹੈ ਜੀ, ਸਾਡੀ ਟੀਮਾਂ ਬਿਲਕੁਲ ਰੈਡੀ ਹੈ, ਚੌਵੀ ਆਵਰ ਰੈਡੀ ਹੈ ਤੇ ਬਿਲਕੁਲ ਅਸੀਂ ਐਕਟਿਵ ਹਾਂ ਤੇ ਇਹਨੂੰ ਬਿਲਕੁਲ ਜੜੋਂ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ, ਦਿਲੋਂ ਲਗਨ ਨਾਲ।
ਬਹੁਤ ਬਹੁਤ ਸ਼ੁਕਰੀਆ ਸਰ। ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਕਰਾਂਗੇ, ਜਦੋਂ ਇੱਥੇ ਅ, ਪੁਲਿਸ ਆ ਜਾਂਦੀ ਹੈ ਜਾਂ ਪਹਿਲੇ ਬਹੁਤ ਸਾਰਾ ਇੱਥੇ ਇਕੱਠ ਹੋ ਜਾਂਦਾ, ਉਹ ਸਾਰੀ ਦਿਹਾੜੀ ਇੱਥੇ ਤਕਰੀਬਨ ਘੁੰਮਦੇ ਰਹਿੰਦੇ ਆ, ਉਹ ਉਹਦੇ ਖਿਲਾਫ ਵੀ ਕੁਝ ਜੇ ਪੁਲਿਸ ਦਾ ਐਕਸ਼ਨ ਹੋਵੇ?
ਹਾਂ ਬਿਲਕੁਲ ਜੀ, ਉਹ ਵੀ ਅਸੀਂ ਹੈ ਇਹਨਾਂ ਨੂੰ ਅਸੀਂ ਇਹ ਇਨਸ਼ੋਰ ਕਰਾਂਗੇ। ਐਸਐਚਓ ਸਾਹਿਬ, ਮੈਂ ਵੀ, ਅਸੀਂ ਪਹਿਲੇ ਗਾਹੇ ਬਗਾਹੇ ਅਸੀਂ ਆਈਦਾ ਇੱਥੇ ਤੇ ਇਹ ਦੇਖੀਦਾ ਵੀ ਕੋਈ ਬਿਨਾਂ ਵਜ੍ਹਾ ਇੱਥੇ ਨਾ ਬੈਠਾ ਹੋਵੇ। ਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਵੀ ਸਿਰਫ ਲਾਈਨ ਦੇ ਵਿੱਚ ਹੀ ਜਿਹੜੇ ਲੱਗੇ ਉਹੀ ਹੈ, ਹੋਰ ਅ, ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਫਾਲਤੂ ਬੰਦਾ ਬੈਠਾ ਹੋਏ। ਤੇ ਗਾਂਹ ਵੀ ਜਿਹੜਾ ਵਾ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਪਹਿਲੇ ਅ, ਬੇਨਤੀ ਵੀ ਕੀਤੀ ਹੈ ਤੇ ਦੂਜਾ ਵੀ ਸਖਤੀ ਨਾਲ ਵੀ ਤਾੜਨਾ ਕੀਤੀ ਹੈ ਵੀ ਇੱਥੇ ਬਿਨਾਂ ਵਜ੍ਹਾ ਜਿਹੜਾ ਹੈ ਕਿਸੇ ਦਾ ਵੀ ਇੱਥੇ ਬਹਿਣਾ ਅਲਾਊਡ ਨਹੀਂ ਹੈਗਾ। ਆਪਣਾ ਆਪਣੇ ਆਪਣੀ ਮੈਡੀਸਨ ਲੈ ਕੇ ਤੇ ਫਿਰ ਇੱਥੋਂ ਆਪਣੇ ਇਮੀਡੀਏਟਲੀ ਆਪਣਾ ਪ੍ਰੈਮਿਸਿਸ ਲੀਵ ਕਰਿਆ ਕਰਨ।
ਹਾਂ, ਬਹੁਤ ਬਹੁਤ ਸ਼ੁਕਰੀਆ ਸੀ ਅਸੀਂ ਡੀਐਸਪੀ ਸਾਹਿਬ ਔਰ ਅਮਨ ਸੈਣੀ ਐਸਐਚਓ ਸਾਹਿਬ, ਜਿਨ੍ਹਾਂ ਨੇ ਅੱਜ ਨਕੋਦਰ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਚਾਨਕ ਛਾਪਾ ਮਾਰਿਆ ਔਰ ਜਿਹੜੇ ਉੱਥੇ ਮਰੀਜ਼ ਸੀ ਉਹਨਾਂ ਨਾਲ ਗੱਲਬਾਤ ਕੀਤੀ। ਮਰੀਜ਼ਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਡੀਐਸਪੀ ਸਾਹਿਬ ਨੂੰ। ਕਹਿੰਦੇ ਜਿਹੜੇ ਦੋ ਗੋਲੀਆਂ ਪਹਿਲੇ ਲੈਂਦੇ ਸੀ ਉਹ ਇੱਕ ਤੇ ਆ ਗਏ, ਜਿਹੜੇ ਇੱਕ ਸੀ ਉਹ ਅੱਧੀ ਗੋਲੀ ਤੇ ਆ ਗਏ ਆ। ਔਰ ਇੱਕ ਜਿਹੜਾ ਅਸੀਂ ਮੁੱਦਾ ਚੱਕਿਆ ਸੀ, ਹਸਪਤਾਲ ਦੇ ਨਾਲ ਨਾਲ ਜਿਹੜੇ ਇਹ ਨਸ਼ਾ ਛੁਡਾਊ ਵਾਲੇ ਆ, ਇਹ ਸਾਰਾ ਦਿਨ ਇੱਥੇ ਹੀ ਤਕਰੀਬਨ ਘੁੰਮਦੇ ਰਹਿੰਦੇ ਆ। ਡੀਐਸਪੀ ਸਾਹਿਬ ਨੇ ਇਹ ਵੀ ਆਸ਼ਵਾਸਨ ਦਵਾਇਆ ਕਿ ਜਲਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਨਹੀਂ ਹੋਣ ਦਿੱਤਾ ਜਾਵੇਗਾ। ਜਿਵੇਂ ਅੱਜ ਮੈਂ ਦਿਖਾ ਦਵਾਂ, ਬਿਲਕੁਲ ਲਾਈਨ ਘੱਟ ਆ ਔਰ ਵਾਰੀ-ਵਾਰੀ ਇਹਨਾਂ ਦੇ ਨਾਲ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਗੱਲਬਾਤ ਕੀਤੀ ਆ ਔਰ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਵੀ ਜਲਦੀ ਤੋਂ ਜਲਦੀ ਨਸ਼ਾ ਛੱਡਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਭਗਵੰਤ ਮਾਨ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ, ਜਿਹਦਾ ਅੱਜ ਨਕੋਦਰ ਦੇ ਵਿੱਚ ਵੀ ਹੱਲ ਦੇਖਣ ਨੂੰ ਮਿਲਿਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।